Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ ਔਰ ਅੱਜ ਅਸੀਂ ਲੈ ਕੇ ਆਏ ਹਾਂ top five ਰੇਡਾਂ। ਇਹ ਰੇਡਾਂ ਨੇ ਕਮਲ ਨਵੇਂ ਪਿੰਡ ਦੀਆਂ। ਦੋਸਤੋ, ਵਰਲਡ ਕੱਪ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਇਸ ਖਿਡਾਰੀ ਦੀਆਂ ਪਿੰਡਾਂ ਦੇ ਵਿੱਚ ਹੋਣ ਵਾਲੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਕੱਪਾਂ ਦੇ ਵਿੱਚ ਹੋਣ ਵਾਲੇ ਮੈਚਾਂ ਦੇ ਵਿੱਚ ਜਿਹੜੀਆਂ top five ਰੇਡਾਂ ਅਸੀਂ ਚੁਣੀਆਂ ਨੇ, ਉਹਨਾਂ ਨੂੰ ਇੰਜੋਏ ਕਰੋ।
ਅਗਲੀ ਕਬੱਡੀ ਆਪਾਂ ਨੇ ਵੇਖਿਆ ਪਰਲ ਵਿਸ਼ਵ ਕਬੱਡੀ ਕੱਪ ਦੇ ਵਿੱਚ ਕਹਿੰਦੇ ਵੀ ਜਿਸ ਵੇਲੇ ਭਾਰਤੀ ਟੀਮ ਬਿਲਕੁਲ ਡਗਮਗਾਉਣ ਲੱਗੀ ਸੀ, ਪਰ ਆਹ ਖਿਡਾਰੀ ਹੈ ਜਿਹੜਾ ਕਿ ਟਰਨਿੰਗ ਪੁਆਇੰਟ ਬਣਿਆ ਕਹਿੰਦੇ ਵੀ ਉਹ ਟੀਮ ਦੇ ਵਾਸਤੇ ਭਾਰਤੀ ਟੀਮ। ਆਹ ਵੇਖਿਆ ਆਪਾਂ ਨੇ ਪੀਟੀਸੀ ਦੇ ਅੱਖ ਦੇ ਜ਼ਰੀਏ ਕਹਿੰਦੇ ਵੀ ਕਮਲ ਨਵੇਂ ਪਿੰਡੀਆ ਆਹ ਦੂਸਰੇ ਪਾਸੇ ਬਹੁਤ ਵਧੀਆ ਕੋਸ਼ਿਸ਼ ਦੋਨੇ ਨੌਜਵਾਨਾਂ ਦੇ ਵਿੱਚ ਲੱਗਾ ਹੋਇਆ ਜ਼ੋਰ। ਕਮਲ ਨਵੇਂ ਪਿੰਡੀਆ ਜਿਹਨੇ ਕਹਿੰਦੇ ਵੀ ਭਾਰਤ ਦੀ ਟੀਮ ਨੂੰ ਕਹਿੰਦੇ ਆਪਣੇ ਦਮ ਤੇ ਕੱਪ ਜਿੱਤਿਆ ਹੈ, ਭਾਰਤ ਦੀ ਟੀਮ ਨੂੰ ਆਪਣੇ ਦਮ ਤੇ ਕੱਪ ਜਿੱਤਿਆ ਹੈ। ਹਾਂਜੀ।
ਜਦ ਫਾਈਨਲ ਮੈਚ ਪਾਕਿਸਤਾਨ ਦੇ ਨਾਲ ਹੋਇਆ ਤੇ ਪੰਜ ਕਬੱਡੀਆਂ ਪਾ ਕੇ ਕਮਲ ਨਵੇਂ ਪਿੰਡੀਆਂ ਨੇ ਕਹਿੰਦੇ ਪੰਜ ਪੁਆਇੰਟ ਪ੍ਰਾਪਤ ਕੀਤੇ ਤੇ ਭਾਰਤ ਨੂੰ ਜਿੱਤ ਹਾਸਲ ਕਰਵਾਈ। ਇਹ ਹੈ ਕਮਲ। ਵਾਹ! ਔਰ ਦੂਜੇ ਪਾਸੇ ਕਹਿੰਦੇ ਜੰਗੀਆਣੇ ਵਾਲਾ ਹੈ, ਇਹ ਹੈ gurpreet jangiana ਦਾ ਤੇ ਕਮਲ ਨਵੇਂ ਦੋਨੇ ਦਾ। ਬੱਲੇ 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 ਬੱਲੇ, ਵਾਹ, ਸਿਰਾ ਹੈ। ਲਓ ਵੀ ਦਰਸ਼ਕ ਵੀਰੋ, ਜਿਹਦੇ ਮੈਚ ਦਾ ਨਜ਼ਾਰਾ ਆ ਰਿਹਾ, ਇੱਕ ਵਾਰੀ ਕਹਿ ਗੱਡਮੀ ਤਾੜੀ ਮਾਰ ਕੇ ਦੱਸ ਦਿਓ, ਐਨ ਸਿਰੇ ਦਾ ਮੈਚ ਆ ਜਿਹੜਾ।
ਵੀ ਐਬਸਫੋਰਡ ਇੰਟਰਨੈਸ਼ਨਲ ਦਾ ਉਧਰ ਮਨਵੀਰ ਔਜਲਾ ਵੇਖ ਰਿਹਾ ਵੀ ਮੇਰੀ ਟੀਮ ਦੇ ਰੇਡਰ ਨੇ ਧੰਨ ਧੰਨ ਕਰਵਾ ਦਿੱਤੀ ਹੈ। ਇਧਰ ਦੁੱਗਾ ਵਾਲਾ ਖੁਸ਼ੀ ਹੈ, ਟੀਮ ਦਾ ਜਿਹੜਾ ਸਾਰਾ ਦਾਰੋ ਮਦਾਰ ਹੈ ਉਹ ਦੁੱਗਾ ਵਾਲੇ ਖੁਸ਼ੀ ਦੇ ਉੱਤੇ ਖੜਾ ਹੈ। ਇੱਕ ਪਾਸੇ ਨਵੇਂ ਪਿੰਡੀਆ ਕਮਲ ਹੈ, ਦੂਸਰੇ ਪਾਸੇ ਦੁੱਗਾ ਵਾਲਾ ਖੁਸ਼ੀ। ਫੜਾ ਹੈ ਗੁੱਟ, ਕਰਦਾ ਹੋਇਆ ਕੋਸ਼ਿਸ਼, ਤੀਹ ਸਕਿੰਟ ਦਾ ਸਮਾਂ ਬੀਤਦਾ ਹੋਇਆ। ਦੋਨੋਂ ਖਿਡਾਰੀ ਕਹਿੰਦੇ ਵੱਖ-ਵੱਖ ਸਮੇਂ ਤੇ ਭਾਰਤੀ ਟੀਮ ਲਈ ਖੇਡਦੇ। ਤਾੜੀ ਮਾਰ ਦਿਓ ਦਰਸ਼ਕ ਵੀਰੋ, ਤਾੜੀ ਮਾਰ ਦਿਓ। ਬਹੁਤ ਵਧੀਆ ਮੁਕਾਬਲਾ ਪਰ ਹਰਵੰਸ ਸਿੰਘ ਜੀ।
ਕਹਿੰਦੇ ਗੁਰਲਾਲ ਉਹਨਾਂ ਦਾ ਪਿੰਡ ਹੈ, ਮੇਜਰ ਬਰਾੜ ਉਹਨਾਂ ਦੀ ਯਾਰੀ ਹੈ ਗੁਰਲਾਲ ਉਹਨਾਂ ਦੇ ਨਾਲ। ਲਾਲ ਛਲੇ ਪਈ ਹੋਈ ਕਬੱਡੀ। ਲੈ ਵੀ ਸੈਦੋ ਵਾਲਿਆ, ਦੁਨੀਆ ਨੂੰ ਪਤਾ ਹੈ ਕਬੱਡੀ ਅੱਜ ਕਿੱਥੇ ਪੁੱਜ ਗਈ ਹੈ। ਲਾ ਵੇਖਦਾ ਵੀ buta manuke ਵਾਲਾ ਮੇਲਾ ਲੁੱਟਣ ਵਾਲੀ ਗੱਲ ਕਰਦਾ। Bullet motorcycle, bullet motorcycle Jeevan Bhagi ਕੇ ਵਾਲਾ, ਜੀਵਨ ਭਾਗੀ ਕੇ ਵਾਲਾ ਐਲਾਨ ਕਰਦਾ ਵੀ ਬੁਲਟ ਮੋਟਰਸਾਈਕਲ ਦਿੱਤਾ ਜਾਵੇ।
ਦੋਸਤੋ, ਤੁਸੀਂ ਕਮਲ ਦੀਆਂ ਚਾਰ ਰੇਡਾਂ ਦੇਖ ਚੁੱਕੇ ਹੋ, ਇੱਕ ਰੇਡ ਅਜੇ ਵੀ ਬਾਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਔਰ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਨਾਲ ਹੀ ਅਗਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਸਾਡੀ ਮਤਲਬ ਕਬੱਡੀ ਤਿੰਨ ਸੌ ਪੈਂਹਠ ਦੀ ਐਪ ਇੰਸਟਾਲ ਨਹੀਂ ਕੀਤੀ ਹੈ ਤਾਂ ਇਸ ਲਿੰਕ ਤੇ ਕਲਿੱਕ ਕਰਕੇ ਕਰ ਸਕਦੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਔਰ ਦੇਖੋ ਕਮਲ ਨਵੇਂ ਪਿੰਡ ਦੀ ਇਹ ਲਾਸਟ ਰੇਡ।
ਜੀਤਾ ਇੰਗਲੈਂਡ ਵਾਲਾ, ਨਾਲ ਕਹਿੰਦੇ ਰਿੰਪੀ ਹਾਂਗਕਾਂਗ ਵਾਲਾ ਤੇ ਨਾਲ ਮੇਰੇ ਵੀਰੋ ਸਾਡੇ ਵੀਰ ਲਾਡੀ ਹੁਣੀ ਬੈਠੇ ਆ, ਆਨੰਦ ਮਾਣਦੇ ਤੇ ਜੱਸ ਸੋਹਲ ਉਹਨਾਂ ਨੂੰ ਮੁਬਾਰਕਬਾਦ ਹੈ। ਦੋ ਮੋਟਰਸਾਈਕਲ ਕਹਿੰਦੇ ਅੱਜ ਪਲਸਰ ਮੋਟਰਸਾਈਕਲ ਜਿਹੜੇ ਦਿੱਤੇ ਜਾਣੇ ਆ ਕਿ ਤੇਰੇ ਪਲਸਰ ਤੇ ਮੇਰਾ
ਬਈ ਪਿੱਛੇ ਪਿੱਛੇ ਨੂੰ ਹਟ ਜਾਓ ਥੋੜੇ ਜਿਹਾ, ਪਿੱਛੇ ਨੂੰ ਮੇਰੇ ਵੀਰੋ, ਗਰਾਊਂਡ ਖਾਲੀ ਕਰ ਦਿਓ, ਥੋੜੀ ਜਿਹੀ ਗਰਾਊਂਡ ਖਾਲੀ ਕਰ ਦਿਓ, ਪਿੱਛੇ ਨੂੰ ਹੋ ਜਾਓ ਥੋੜਾ ਜਿਹਾ।
ਉਧਰ ਮੰਗੀ ਦੇ ਇੱਕ ਜੱਫੇ ਦਾ ਗਿਆ ਇੱਕੀ ਹਜ਼ਾਰ ਆ ਮੇਰੇ ਪੰਜਾਬੀ ਵੀਰੋ। ਇੱਕ ਪਾਸੇ ਨਵੇਂ ਪਿੰਡੀਆ ਕਮਲ ਔਰ ਦੂਜੇ ਪਾਸੇ ਪੱਲੇ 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 ਬੱਲੇ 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 ਬੱਲੇ, ਵਾਹ। ਐਨ ਲੁੱਦਰ ਕਿੱਥੇ ਆ? ਲਓ ਨਿਰਭੈ ਠੂਰ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੰਗਲੈਂਡ ਵੀ ਖੇਡਿਆ, ਕੈਨੇਡਾ ਵੀ ਖੇਡਿਆ।
ਮੇਰੇ ਵੀਰੋ ਵਿੱਕੀ ਦੇ ਡੈਡੀ, ਲੱਡੂ ਦੇ ਡੈਡੀ ਮੇਰੇ ਵੀਰੋ ਆਖ ਲਓ ਵੀ ਪੰਜ ਸੌ ਰੁਪਿਆ। ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢ ਅੱਜ ਦਾ ਇਹ ਕਬੱਡੀ ਖੇਡ ਮੇਲਾ ਦੇਖ ਰਿਹਾ ਹੈ। ਨਾਲ ਕਹਿੰਦੇ ਆਪਣੀ ਜੌਬ।